ਗੁਰੂ ਪਿਆਰਿਓ, ਕਿਹੜੇ ਜੀਵਾਂ ਦਾ ਭਗਤੀ ਦਾ ਰੰਗ ਕਦੇ ਨਹੀਂ ਉਤਰਦਾ? ਇਸ ਸਵਾਲ ਦਾ ਜਵਾਬ ਗੁਰੂ ਜੀ ਪਚਾਸੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਨਾਨਕ ਨਾਮ ਰਤੇ ਸੇ ਰੰਗਲੇ, ਗੁਰ ਕੇ ਸਹਿਜ ਸੁਭਾਏ। ਨਾਨਕ ਨਾਮ ਰਤੇ ਸੇ ਰੰਗਲੇ, ਗੁਰ ਕੇ ਸਹਿਜ ਸੁਭਾਏ। ਹੇ ਨਾਨਕ, ਜੋ ਜੀਵ ਗੁਰੂ ਦੇ ਗਿਆਨ ਤੇ ਸੁਭਾਅ ਵਿੱਚ ਆਪਣੀ ਮੱਤ ਤੇ ਸੁਭਾਅ ਲੀਨ ਕਰ ਦਿੰਦੇ ਹਨ, ਉਹ ਨਾਮ ਵਿੱਚ ਭਿੱਜੇ ਹੋਏ ਅਤੇ ਸੁੰਦਰ ਹਨ। ਭਗਤੀ ਰੰਗ ਨਾ ਉਤਰੈ, ਸਹਿਜੇ ਰਹੇ ਸਮਾਏ। ਸਹਿਜ ਅਵਸਥਾ ਵਿੱਚ ਲੀਨ ਰਹਿਣ ਕਰਕੇ ਉਹਨਾਂ ਦਾ ਭਗਤੀ ਦਾ ਰੰਗ ਕਦੇ ਨਹੀਂ ਉਤਰਦਾ। ਗੁਰੂ ਪਿਆਰਿਓ, ਜਿਹੜੇ ਜੀਵ ਆਪਣੀ ਮੱਤ ਤੇ ਸੁਭਾਅ ਨੂੰ ਗੁਰੂ ਦੇ ਸੁਭਾਅ ਵਿੱਚ ਲੀਨ ਕਰ ਦਿੰਦੇ ਹਨ, ਸਹਿਜ ਅਵਸਥਾ ਵਿੱਚ ਟਿਕ ਜਾਂਦੇ ਹਨ, ਸਹਿਜ ਅਵਸਥਾ ਵਿੱਚ ਲੀਨ ਰਹਿਣ ਕਰਕੇ ਉਹਨਾਂ ਦਾ ਭਗਤੀ ਦਾ ਰੰਗ ਕਦੇ ਨਹੀਂ ਉਤਰਦਾ।